ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਅੱਜ ਦੀ ਵਿਜ਼ਿਟ ਪਿੰਡ ਰਾਜੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਬਾਈ ਬੋਹੜ ਸਿੰਘ ਦੇ ਘਰ ਪਹੁੰਚ ਚੁੱਕੇ ਹਾਂ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੋਂ ਵੀ ਸੱਜਣੋਂ ਖਰੀਦਦਾਰੀ ਕਰਦੇ ਆਪਣੀ ਨਰਖ ਪਰਖ ਕਰਿਓ, ਕਰਕੇ ਤਸੱਲੀ ਫਿਰ ਲੈ ਕੇ ਜਾਇਆ ਕਰੋ, ਫਰਜ਼ ਹੈ ਤੁਹਾਡਾ ਜੀ। ਤੇ ਅੱਜ ਦੋ ਐਨੀਮਲ ਆ ਇਹਨਾਂ ਦੇ ਘਰੇ। ਆਓ ਡਿਟੇਲ ਵਧੇਰੇ ਆਪਣੇ ਵੀਰ ਅਰਸ਼ ਤੋਂ ਲੈਨੇ ਆ ਤੇ ਲੈ ਕੇ ਤੇ ਸਾਰੀ ਡਿਟੇਲ ਕਰਦੇ ਆ ਸਾਂਝੀ। ਬਾਈ ਅਰਸ਼, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਠੀਕ ਠਾਕ।
ਹਾਂਜੀ, ਵਧੀਆ ਵਧੀਆ, ਠੀਕ ਠਾਕ, ਕਿਰਪਾ।
ਤੁਸੀਂ ਸੁਣਾਓ? ਵਧੀਆ ਚਾਹੀਦੇ ਆ। ਨਾਮ ਦੱਸੀਏ ਜੀ।
ਨਾਮ ਬੋਹੜ ਸਿੰਘ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ ਦੇ ਪਿੰਡ ਰਾਜੋਕੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨਵਾਂ ਸੂਆ ਝੋਟੀ ਆ ਗਈ?
ਇਹ ਦੂਜਾ ਸੂਆ ਝੋਟੀ ਆ ਗਈ ਜੀ।
ਦੂਜਾ ਸੂਆ।
ਹਾਂਜੀ, ਇਹ ਕੱਲ ਦੀ ਸੂਈ ਜੇ, ਮਗਰ ਕੱਟਾ ਜੇ, ਤੇ ਨੌ ਲੀਟਰ ਬੋਲਾ, ਤੁਸੀਂ ਅੱਠ ਹੀ ਗਿਣ ਕੇ ਚੱਲੋ ਜਿਹੜਾ ਪੱਕਾ ਬੋਲਾ ਵਾ।
ਕਿੱਦਣ ਸੂਈ ਆ? ਹਾਂਜੀ, ਅੱਛਾ, ਪੱਕਾ ਅੱਠ ਨੌ ਕਿਲੋ ਹੀ ਹੋਣਾ ਜੇ।
ਹਾਂਜੀ ਹਾਂਜੀ।
ਖੋਲ ਕੇ ਤੋਰਾ ਤਰਾ ਕਰਾਈਏ ਚੈੱਕ। ਲਓ ਭਾਈ ਸੱਜਣੋ, ਦੂਜਾ ਸੂਆ ਝੋਟੀ ਆ ਤੇ ਕੱਲ ਦੀ ਸੂਈ ਹੋਈ ਆ। ਮਗਰ ਜਿਹੜਾ ਗਿੱਲਾ ਨਾੜੂ ਬਿਲਕੁਲ ਦੇਖ ਸਕਦੇ ਜੀ। ਠੀਕ ਹੈ ਜੀ। ਲਓ ਜੀ, ਆਓ ਨਾ ਤੁਰਦੇ ਵੀਰ ਜੀ ਨਾਲ ਤੇ ਕੱਟਾ ਵੇਖ ਲਓ ਮਗਰ ਮੇਲ ਕਾਫ। ਬਾਕੀ ਭਲਾ ਭੁਲਾ ਪਈਆਂ ਜੇ ਜੀ। ਠੀਕ ਹੈ ਜੀ। ਸੂਆ ਜਿਹੜਾ ਇਹ ਦੂਜਾ। ਲਓ ਜੀ, ਥਾਂ ਥੁਣ ਇੱਕ ਰਾ ਖਿਲਾ ਖਿਲਾ ਦੀਆਂ ਅਰਸ਼। ਲਓ ਜੀ, ਥਾਂ ਥੁਣ ਨੇੜ ਤੋਂ ਕਰਾ ਦਈਏ ਚੈੱਕ। ਲਓ ਜੀ, ਲਓ
ਇਹ ਥੋੜੀ ਜੀ ਭਾਲ ਵੀ ਹੈਗੀ ਜੇ।
ਆ ਭਾਲਾ ਆਈਆਂ।
ਹਾਂਜੀ,
ਬਾਕੀ ਮੁੱਲ ਦੀ ਕੀ ਗੱਲ ਰਹਿ ਗਈ ਅਰਸ਼ ਵੀਰ?
ਮੁੱਲ ਵੀਰ ਜੀ ਕੋਈ ਅੱਸੀ ਨਹੀਂ, ਪਚਾਸੀ ਨਹੀਂ, ਪਝੱਤਰ ਹਜ਼ਾਰ ਰੁਪਏ ਦੀ ਮੱਝ ਦੇ ਦਾਂਗੇ ਆਪਾਂ।
ਛੋੜ ਕਰ ਦਈਏ?
ਇੱਕ ਹਜ਼ਾਰ ਰੁਪਇਆ ਮਾਨ ਤਾਨ ਕਰ ਦਿੰਦੇ ਤੁਹਾਡਾ।
ਨਹੀਂ, ਹੋਰ ਜ਼ਿਆਦਾ ਕਰੀਏ,
ਹੋਰ ਫਿਰ ਆਪਾਂ ਅੱਗੇ ਹੀ ਨਹੀਂ ਆਪਾਂ ਉਹ ਗੱਲ ਕੀਤੀ ਲੋਕਾਂ।
ਦੋ ਹੋਰ ਕਰ ਦੋ। ਬਹੱਤਰ ਹਜ਼ਾਰ ਦੀ ਕਿਹਾ, ਦੇ ਦੋ ਬਹੱਤਰ ਦੀ।
ਇੱਕ ਹਜ਼ਾਰ ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਨਹੀਂ, ਬਹੱਤਰ ਦੀ ਜਾਣ ਦੋ, ਹੁਣ ਕਹਿੰਦਾ ਹਜ਼ਾਰ ਨਾ ਕਿਤੇ ਕਿਹੜਾ ਮੈਂ ਤਸੱਲੀ ਹੋਈ ਨਹੀਂ ਮਈ।
ਇਹ ਤੋਂ ਨਹੀਂ ਹੁਣ ਘੱਟ ਹੋਣੇ, ਉਹ ਵੀਰ ਫੋਨ ਲਾਇਆ ਜਿਹਨੇ
ਚਲ ਠੀਕ ਆ, ਬਹੱਤਰ ਹਜ਼ਾਰ ਦੀ ਸੱਜਣੋਂ ਮਿਲ ਜੂਗੀ।
ਜਦੋਂ ਦੀ ਆਪਾਂ ਨੂੰ ਫਾਇਦਾ ਨਹੀਂ ਕੋਈ।
ਬਾਕੀ ਹਾਂ ਘੱਟ ਵੱਧ ਨਹੀਂ ਉਹ ਕਹਿੰਦੇ ਅਸੀਂ ਦੇਣੀ, ਤੇ ਜਿਹਨੂੰ ਚਾਹੀਦੀ ਆ ਬਹੱਤਰ ਹਜ਼ਾਰ ਦੀ ਮੈਂ ਚੰਗੀ ਝੋਟੀ ਪਾਣ ਨਵੀਂ ਜੇ, ਸੂਏ ਕੋਈ ਦੋ ਚੋ ਕੇ ਵੀ ਗਾਂਹ ਖਰਚ ਕਰਨੀ ਹੋਈ ਤੇ ਕਰ ਸਕਦੇ ਜੀ।
ਹਾਂਜੀ ਹਾਂਜੀ।
ਦੂਜੇ ਨੰਬਰ ਤੇ ਸਾਹੀਵਾਲ ਜੀ ਕ੍ਰੋਸ ਵੈੜ ਆ ਗਈ ਜੀ। ਤੇ ਕਿੰਨਾ ਕੁ ਸਮਾਂ ਰਹਿ ਗਿਆ ਸੂਣ ਚ?
ਇਹਦੇ ਵਿੱਚ ਜੀ ਪੰਜ ਛੇ ਦਿਨ ਖੜਦੀ ਹੈ ਵੈੜ।
ਖੁੱਲ ਗਏ ਇਹਨੂੰ ਵੀ।
ਪਹਿਲੇ ਸੂਏ ਸੀਲ ਸਰਾਕ ਬੜੀ ਜੇ।
ਅੱਛਾ, ਥੱਲੇ ਬਹਿ ਕੇ ਕਰੋ।
ਹਾਂਜੀ
ਹਾਂ, ਥੱਲੇ ਬਹਿ ਕੇ ਇੱਧਰ ਨੂੰ ਕਰੋ ਜੀ।
ਹਾਂਜੀ।
ਹਾਂ, ਕਿਆ ਬਾਤਾਂ ਹੈ। ਨਹੀਂ ਵਾਕਈ ਸੀਲ ਆ।
ਕੋਈ ਲੱਤ ਨਹੀਂ ਲਾਉਂਦੀ ਵੈੜ।
ਹਾਂ, ਨਹੀਂ ਠੀਕ ਆ।
ਅਜੇ ਕੈਮਰੇ ਤੋਂ ਡੰਗਰ ਝੱਕਦਾ ਥੋੜਾ ਜਿਹਾ।
ਹਾਂ, ਨਹੀਂ ਨਹੀਂ, ਖੋਲ ਕੇ ਤੋਰ ਦਈਏ ਨਾਲ ਨਾਲ ਜੀ।
ਲਓ ਜੀ, ਸਾਹੀਵਾਲ ਕ੍ਰੋਸ ਆ ਗਿਆ। ਠੰਡੀ ਸੀਲ ਮੁੰਡਾ ਗੱਭਰੂ ਕਹਿੰਦਾ ਪੂਰੀ ਆ। ਬਾਕੀ ਹੱਥ ਹੁੱਥ ਫਰਾ ਕੇ ਵੇਖਿਆ, ਚਲੋ ਕਈ ਵਾਰ ਥੋੜਾ ਬਹੁਤਾ ਡੰਗਰ ਕਰ ਵੀ ਜਾਂਦਾ। ਹੂੰ ਤੇ ਥਣ ਥੁਣ ਬੜੇ ਸੁਥਰੇ ਲੱਗੇ ਆ। ਦਿਨ ਕੋਈ ਪੰਜ ਸੱਤ ਦਿਨ, ਹਫਤਾ ਖੰਡ ਖੜਦੀ ਜੀ ਸੱਜਣੋ। ਬਾਕੀ ਮਗਰੋਂ ਝੋਲੀ ਝਾਲੀ ਤੇ ਚੰਗੀ ਵਹਿੜ ਦੀ, ਠੀਕ ਆ। ਲਓ ਜੀ,
ਦੇਸੀ ਕ੍ਰੋਸ ਅੰਗ ਆ ਜਾਂਦਾ ਵਾ, ਨਾ ਕੋਈ ਇਹਨੂੰ ਠੰਡ ਨਾ ਕੋਈ ਗਰਮੀ।
ਠੀਕ ਆ।
ਹਾਂਜੀ।
ਤੇ ਕਿੰਨੇ ਦੀ ਦੇ ਦੇਣੀ ਵੀਰ ਇਹ?
ਕਿੰਨੇ ਦੀ ਦੇ ਦਈਏ ਤੁਸੀਂ ਦੱਸ?
ਨਹੀਂ, ਤੁਸੀਂ ਤੁਹਾਡੀ ਚੀਜ਼ ਆ।
ਬਤਾਲੀ ਹਜ਼ਾਰ ਰੁਪਏ ਦੀ ਦੇ ਦਈਏ।
ਨਹੀਂ, ਪੂਰੇ ਚਾਲੀ ਦੀ ਦੇ ਦਈਏ।
ਪੂਰੇ ਚਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਆ।
ਜਿਹੜਾ ਖੜੂ ਯਾਦ ਹੀ ਖੜੂ ਵੈੜ ਨੂੰ।
ਤੇ ਵਾਕਈ ਹਾਂ
ਥਾਂ ਥੂੰ ਚੰਗਾ ਲੱਗਾ ਜੇ ਤਾਂ ਬੰਨੂ ਹਜੇ ਆ ਵੇਖੋ, ਆ ਢਿੱਲਾਂ ਸਾਰੀਆਂ ਕੱਢਣੀਆਂ ਨੇ।
ਹਾਂ
ਉੱਥੇ ਚੌੜੀ ਹੁੰਦੀ ਸੀ ਲੱਗ ਬੜੀ।
ਨਹੀਂ, ਸੀਲ ਆ ਪੂਰੀ। ਚਾਲੀ ਹਜ਼ਾਰ ਦੀ ਇਹ ਤੇ ਬਹੱਤਰ ਦੀ ਮੈਂ। ਮਗਰ ਇੱਕ ਕੱਟੀ ਆ ਗਈ ਹਨਾ।
ਹਾਂਜੀ ਹਾਂਜੀ।
ਹੂੰ ਨੀਲੀ ਜਿਹੀ ਆਉਂਦੀ ਹੈ ਹਨਾ।
ਨੀਲੀ ਚ ਆਉਂਦੀ ਜੀ।
ਤੇ ਦੂਜਾ ਕਿੰਨੇ ਕੁ ਚਿਰ ਦੀ ਹੈ ਇਹ?
ਇਹ ਜੀ ਚੌਂਕ ਮਹੀਨਿਆਂ ਦੀ ਹੋਊਗੀ, ਚੌਂ ਪੰਜਾਂ ਮਹੀਨੇ ਇੱਥੇ ਕੋਈ ਹੋਣੀ ਹੈ ਜੀ।
ਚੌਂ ਪੰਜਾਂ ਮਹੀਨਿਆਂ ਦੀ ਹੋਊਗੀ ਹਨਾ, ਇੰਨੀ ਕੁ ਦੀ ਚਿਰ ਦੀ ਹੈਗੀ ਆ।
ਹਾਂਜੀ।
ਬਾਕੀ ਥਣ ਥੁਣ ਸੁਥਰੇ ਸਾਰੇ। ਵਿਖਾਓ ਇਧਰ ਨੂੰ ਕਰੀਏ।
ਥਾਂ ਥੂਣ ਵਧੀਆ ਸਭ ਕੁਝ।
ਹੂੰ ਇਹਨੂੰ ਵਿਖਾਇਓ।
ਵਿਖਾ ਦਿੰਦੇ।
ਤੇ ਇਹਦੀ ਡਿਮਾਂਡ ਕੀ ਕਰਦੇ, ਕਿੰਨੇ ਦੀ ਆਪਾਂ ਦੇ ਦੇਣੀ ਆ?
ਇਹ ਵੀਰ ਜੀ ਸੱਤ ਹਜ਼ਾਰ ਰੁਪਇਆ ਕਰਦੇ, ਛੇ ਦੀ ਦੇ ਦਾਂਗੇ।
ਠੀਕ ਆ, ਇਹਨੂੰ ਕਰੀਏ।
ਹਾਂਜੀ।
ਲੋ ਜੀ, ਹਾਂ, ਥਣ ਥੁਣ ਬੜੇ ਸੋਹਣੇ ਆ, ਚਾਰ ਆ, ਇੱਕ ਕਾਲਾ ਆਊ, ਤਿੰਨ ਚਿੱਟੇ ਨਾਲ ਆਉਣਗੇ।
ਨੀਲੀ ਰਾਵੀ ਚ ਆ ਜਾਂਦੀ ਹੈ ਜੀ। ਹਾਂਜੀ।
ਤੇ ਨੀਲੀ ਰਾਵੀ ਦੀ ਕੱਟੀ ਸੱਜਣੋ, ਠੀਕ ਆ ਜੀ।
ਹਾਂਜੀ।
ਤੇ ਕੱਟੀ ਪਿਆਰੀ ਬੜੀ ਆ। ਛੇ ਹਜ਼ਾਰ ਦੀ ਵੀਰ ਕਹਿੰਦਾ ਦੇ ਦੂੰ। ਇੱਥੇ ਪਿੰਡ ਰਾਜੋ ਕੇ ਪਹੁੰਚ ਕੇ ਨਰਕ ਕਰਕੇ ਲੈ ਕੇ ਜਾਓ। ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।